ਕਿਉਂਕਿ ਜੇਬ ਦਾ ਖਰਚਾ ਵੀ ਬਚਾਉਣਾ ਗਾ ਤੇ ਜਿਹੜੀ ਟੌਹਰ ਬਣਾਉਣੀ ਆ, ਉਹ ਸਾਰਿਆਂ ਤੋਂ ਵੱਖਰੀ ਤੇ ਵੱਡੀ ਬਣਾਉਣੀ ਆ। ਆਹ ਵੀਡੀਓ ਬਣਾਉਣ ਦਾ ਮੁੱਖ ਮਕਸਦ ਪਤਾ ਕੀ ਆ? ਵੀ ਤੁਹਾਡੇ ਘਰ ਦਾ ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ, ਮੀਂਹ, ਹਨੇਰੀ, ਤੂਫਾਨ ਵਿਘਨ ਨਾ ਪਾ ਸਕੇ। ਦੂਜੀ ਗੱਲ, ਤੁਹਾਡੀ ਜੇਬ ਤੇ ਖਰਚਾ ਵੀ ਨਾ ਪੈ ਸਕੇ, ਵਜ਼ਨ ਵੀ ਨਾ ਪੈ ਸਕੇ। ਮਲੇਰਕੋਟਲੇ ਦੇ ਵਿੱਚ ਤੁਹਾਨੂੰ ਇੱਕ ਐਸੇ ਪੈਲਸ ਨਾਲ ਰੂਬਰੂ ਕਰਾਉਣ ਲੱਗਿਆ ਗਾ, ਜਿਹੜਾ ਤੁਹਾਡਾ ਖਰਚਾ ਤਾਂ ਐਂ ਕਹਿ ਲਓ ਵੀ ਵੱਡੇ ਵੱਡੇ ਪੈਲਸਾਂ ਤੋਂ ਪੁੱਛ ਆਇਓ, ਉਦੋਂ ਇੱਥੇ ਆ ਕੇ ਨਾ ਉਹਨਾਂ ਦੇ ਰੇਟ ਤੋਂ 70% ਘੱਟ ਦੇ ਦਿਓ। ਬਾਕੀ ਜਿਹੜੀਆਂ ਸੁਵਿਧਾਵਾਂ ਨੇ, ਉਹ ਤਾਂ ਤੁਸੀਂ ਦੇਖ ਕੇ ਸੁਣ ਕੇ ਹੈਰਾਨ ਰਹਿ ਜਾਓਗੇ। ਵੀਰ ਜੀ, ਦੱਸਿਓ ਤੁਹਾਡੀਆਂ ਸੁਵਿਧਾਵਾਂ ਕੀ ਕੀ ਨੇ?
ਸਰ, ਜਿਹੜਾ ਆਪਣਾ ਪੈਲਸ ਹੈ ਜੀ, ਇਹ ਟੋਟਲੀ ਸਾਰਾ ਵਾਟਰਪ੍ਰੂਫ ਆ ਜੀ। ਓਕੇ। ਮਤਲਬ ਸਾਈਡਾਂ ਵੀ ਆਪਣੀ, ਮਤਲਬ ਵੀ ਹਵਾ ਹਨੇਰੀ ਕੋਈ ਆਵੇ, ਐਂਟਰ ਨਹੀਂ ਹੋ ਸਕਦੀ ਹੈਗੀ।
ਐਂਟਰ ਨਹੀਂ ਹੋ ਸਕਦਾ। ਠੀਕ ਹੈ ਜੀ।
ਔਰ ਸਪੈਸ਼ਲੀ ਹੀ ਚਾਹੇ ਦਿਨ ਦਾ ਵਿਊ ਹੋਵੇ ਜਾਂ ਰਾਤ ਦਾ ਵਿਊ ਹੋਵੇ, ਲਾਈਟਿੰਗ ਪੂਰੀ ਇਹਨਾਂ ਦੇ ਇਸ ਤਰ੍ਹਾਂ ਹੀ ਜਲਾ ਕੇ ਦਿੰਦੇ ਆ।
ਐਂ ਜਗਮਗ ਜਗਮਗ।
ਐਨ ਪੂਰਾ ਜਗਮਗ, ਚਾਹੇ ਦਿਨ ਦਾ ਪ੍ਰੋਗਰਾਮ ਚਾਹੇ ਰਾਤ ਦਾ ਫੰਕਸ਼ਨ।
ਓਕੇ ਜੀ।
ਹਾਂਜੀ।
ਤੇ ਜੇ ਕਰੋਕਰੀ ਦੀ ਗੱਲ ਕਰੀਏ, ਫਿਰ ਉਹਦੇ ਪੈਸੇ ਵੱਖਰੇ ਲੈ ਲੈਂਦੇ ਹੋਵੋਗੇ?
ਨਹੀਂ, ਨਹੀਂ, ਨਹੀਂ ਸਰ, ਆਪਣੇ ਪੈਲਸ 'ਚ ਟੋਟਲ ਪੈਕੇਜ ਆ। ਜਿਵੇਂ ਹੋਰ ਪੈਲਸਾਂ 'ਚ ਕਰੋਕਰੀ ਬਾਹਰੋਂ ਆਉਂਦੀ ਆ, GST ਅਲੱਗ ਲੈਂਦੇ ਨੇ, ਮਤਲਬ ਵੀ ਹਰ ਇੱਕ ਚੀਜ਼ ਅਲੱਗ-ਅਲੱਗ ਹੁੰਦੀ ਆ। ਆਪਣੇ ਪੈਲਸ 'ਚ ਕੁਝ ਨਹੀਂ ਹੈਗਾ, ਕਰੋਕਰੀ ਇਨਕਲੂਡ ਆ ਸਰ, ਤੇ ਡੈਕੋਰੇਸ਼ਨ ਇਨਕਲੂਡ ਆ, ਸਾਰੇ ਸਫਾਈ ਵਾਲੇ ਇਨਕਲੂਡ ਆ, ਪੂਰਾ ਪ੍ਰੋਪਰ ਪੈਕੇਜ ਆ। ਉਹ ਵੀ ਹੋਰ ਪੈਲਸ ਆ ਜਿਹੜੇ ਟੋਟਲ ਜਿੰਨੇ ਵੀ ਪੈਲਸ ਨੇ, ਜਿਵੇਂ ਧੂਰੀ ਹੋ ਗਿਆ, ਪਟਿਆਲੇ ਹੋ ਗਏ, ਜਿਹੜੇ ਵਾਟਰਪ੍ਰੂਫ ਪੈਲਸ ਨੇ, ਉਹਨਾਂ 'ਚ ਮਤਲਬ ਵੀ ਬਹੁਤ ਜ਼ਿਆਦਾ high quality decoration, high quality ਉਹਨਾਂ ਦਾ ਰੇਟ ਆ। ਓਕੇ। ਆਪਾਂ ਹਾਈ ਕੁਆਲਿਟੀ ਡੈਕੋਰੇਸ਼ਨ ਦਿੱਤੀ ਆ, ਲੇਕਿਨ ਉਹ ਪੈਲਸ ਨਾਲੋਂ ਜਿਹੜਾ ਰੇਟ ਆ ਆਪਣਾ 70 ਤੋਂ 80% ਘੱਟ ਆ।
ਇਹ ਵੀ ਮਿੱਤਰੋ, ਆਪਣੀ ਵੀਡੀਓ ਦਿਖਾਉਣ ਦਾ, ਬਣਾਉਣ ਦਾ ਤੇ ਸੁਣਾਉਣ ਦਾ ਇੱਕੋ ਹੀ ਕਾਰਨ ਸੀ ਵੀ ਤੁਹਾਡੇ ਪੈਸੇ ਨਹੀਂ ਲੱਗਣ ਦੇਣੇ, ਪਰ ਤੁਹਾਡੇ ਜਿਹੜੇ ਬੱਚਿਆਂ ਦੀਆਂ ਵਿਆਹ ਸ਼ਾਦੀਆਂ ਨੇ ਨਾ, ਉਹਨਾਂ ਨੂੰ ਇੱਕ ਨੰਬਰ ਬਣਾ ਦੇਣਾ ਗਾ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰ ਲਿਓ, ਗਰੰਟੀ ਮੈਂ ਦਿੰਨਾ ਗਾ, ਤੁਸੀਂ ਪ੍ਰੋਗਰਾਮ ਬੁੱਕ ਕਰਾਏ ਬਿਨਾਂ ਨਿਕਲਣਾ ਹੀ ਨਹੀਂ, ਕਿਉਂਕਿ ਤੁਹਾਡੇ ਦਿਲ ਨੂੰ ਲੱਗ ਹੀ ਇੰਨਾ ਜਾਊਗਾ ਬਾਈ। ਡੈਕੋਰੇਸ਼ਨ ਇੰਨੇ ਕੁ ਸਵਾਦ ਵਾਲੀ, ਹਰ ਇੱਕ ਪ੍ਰਬੰਧ ਇੰਨੇ ਕੁ ਸਵਾਦ ਵਾਲਾ ਗਾ, ਤੁਸੀਂ ਮੁੜਦੇ ਨਹੀਂ। ਪਹਿਲੀ ਗੱਲ ਤਾਂ ਵੀਡੀਓ 'ਚ ਹੀ ਦੇਖ ਕੇ ਆਓਗੇ, ਜੇ ਆ ਗਏ ਉਦੋਂ ਵੀ ਵੱਖਰਾ, ਉਸ ਤੋਂ ਵੀ ਘੈਂਟ ਦਿਖਾਈ ਦੇਊਗਾ। ਇਸ ਕਰਕੇ ਤੁਸੀਂ ਖਾਲੀ ਹੱਥ ਮੁੜਨਾ ਨਹੀਂ। ਸੋ ਵੀਡੀਓ ਸ਼ੇਅਰ ਵੀ ਕਰ ਦਿਓ ਬਾਈ, ਇਹ ਸਾਰਿਆਂ ਤੱਕ ਪਹੁੰਚਾਉਣੀ ਆ, ਕਿਉਂਕਿ ਜੇਬ ਦਾ ਖਰਚਾ ਵੀ ਬਚਾਉਣਾ ਗਾ ਤੇ ਜਿਹੜੀ ਟੌਹਰ ਬਣਾਉਣੀ ਆ, ਉਹ ਸਾਰਿਆਂ ਤੋਂ ਵੱਖਰੀ ਤੇ ਵੱਡੀ ਬਣਾਉਣੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।